ਤੱਕੇ ਦੇ ਨਾਲ ਜ਼ਮੀਨਾਂ ਐਕਵਾਇਰ ਕਰਨ ਸਰੌਦ ਦੇ ਵਿੱਚ ਪਹੁੰਚਿਆ ਹੈ ਕਿਉਂਕਿ ਸੂਬਾ ਕਮੇਟੀ ਨੇ ਜਿਹੜਾ ਫੈਸਲਾ ਹੁਣ ਤੁਰੰਤ ਕਰਿਆ ਹੈ ਕਿ ਜੇ ਪ੍ਰਸ਼ਾਸਨ ਐਸਾ ਹਰਕਤ ਹੀ ਆਉਂਦਾ ਹੈ ਲਾਠੀਆਂ ਵਰੋਂਦਾ ਗੋਲੀਆਂ ਚੜਾਉਂਦਾ ਹੈ ਚਲਾਉਣ ਦੋ ਜ਼ਮੀਨਾਂ ਦੇ ਕਬਜ਼ੇ ਕਰਨ ਨਹੀਂ ਦੇਵਾਂਗੇ ਜੇ ਪ੍ਰਸ਼ਾਸਨ ਨੂੰ ਇੰਨਾ ਲੱਗਦਾ ਸੌਖਾ ਹੈ ਲਾਠੀਆਂ ਮਾਰ ਲੇ ਗੋਲੀਆਂ ਮਾਰ ਲੇ ਸਵੇਰੇ ਪ੍ਰਸ਼ਾਸਨ ਮੀਟਿੰਗ 'ਚ ਬਹਿੰਦਾ ਹੈ ਮੀਟਿੰਗ 'ਚ ਬਹਿ ਕੇ ਇਹ ਕਹਿੰਦੇ ਆ ਕਿ ਬੈਠ ਕੇ ਹੱਲ ਕਰਾਂਗੇ ਪਰ ਆ ਹਾਲਾਤ ਪੈਦਾ ਇਥੋਂ ਦਾ ਪ੍ਰਸ਼ਾਸਨ ਕਰਦਾ ਮਲੇਰਕੋਟਲੇ ਦਾ ਜਿਹੜਾ ਐਸ ਹਰਕਤ ਤੇ ਆਉਂਦਾ ਐ ਇਸ ਕਰਕੇ ਜਿੰਨੇ ਵੀ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ ਸੂਬਾ ਕਮੇਟੀ ਨੇ ਫੈਸਲਾ ਕਰ ਲਿਆ ਕਿ ਮਲੇਰਕੋਟਲੇ ਸਨੇਹੇ ਲਾਗੇ ਸੂਬਾ ਕਮੇਟੀ ਦੇ ਜੇ ਗ੍ਰਿਫਤਾਰੀਆਂ ਕਰਦੇ ਆ ਕਰਨ ਦੋ ਸਾਨੂੰ ਗ੍ਰਿਫਤਾਰ ਕਰ ਲੈਣਗੇ ਕੋਈ ਗੱਲ ਨਹੀਂ ਪਰ ਇਹ ਸੌਦਾ ਕਿੰਨਾ ਮਹਿਗਾ ਭਗਵਾਨ ਜੀ ਨੂੰ ਚੰਗੀ ਤਰ੍ਹਾਂ ਪਤਾ ਇਥੋਂ ਦੇ ਇਥੋਂ ਦੇ ਡੀਸੀ ਸਾਹਿਬ ਨੂੰ ਪਤਾ ਇਥੋਂ ਦੇ ਐਸਐਸਪੀ ਸਾਹਿਬ ਨੂੰ ਪਤਾ ਐ ਕਿ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਦੇ ਉੱਤੇ ਜੁਰਮ ਕਰਨਾ ਉਹਨਾਂ ਤੇ ਲਾਠੀ ਚਾਰਜ ਕਰਨਾ ਕਿੰਨਾ ਕਿ ਇਹਨਾਂ ਨੂੰ ਸੌਦਾ ਮਹਿੰਗਾ ਕਿੰਨਾ ਸੌਦਾ ਸਸਤਾ ਇਸ ਕਰਕੇ ਕਿਸੇ ਵੀ ਹਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਜ਼ਬਰੀ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿੰਦੀ ਜਦੋਂ ਤੱਕ ਉਹਨਾਂ ਨੂੰ ਬਣਦਾ ਮਾਅਵਜਾ ਨਹੀਂ ਦਿੱਤਾ ਜਾਂਦਾ ਕਿਉਂਕਿ ਇੱਥੋਂ ਦੀ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਲੋਕ ਬੱਖੀ ਹੈ ਪਰ ਦੂਸਰੀ ਸਾਈਡ ਐ ਇਹ ੱਏ ੱੱਕੇ ਦੇ ਨਾਲ ਇੱਥ ਦਾ ਪ੍ਰਸ਼ਾਸਨ ਉੱਤਰ ਕੇ ਆਉਂਦਾ ਡਾਂਗਾ ਲਾਠੀਆਂ ਚਾਰਜ ਗੋਲੀਆਂ ਚਲਾ ਕੇ ਕਬਜ਼ੇ ਲੈਣ ਆਉਂਦਾ ਭਗਵਾਨ ਦਮਨ ਦੀ ਵਫਾਦਾਰੀ ਦਿਖਾਉਂਦੇ ਐ ਇੱਕ ਸਾਈਡ ਭਗਵਾਨ ਦਮਨ ਉਹ ਕਾਰਪਟਰਾਂ ਨਾਲ ਜਾਰੀਆਂ ਪਲੌਂਦਾ ਦਿਖਾਉਂਦਾ ਜਾਰੀਆਂ ਪਲੌਂਦਾ ਦੂਜੀ ਥਾਂ ਕਹਿੰਦਾ ਕਿ ਆਮ ਲੋਕਾਂ ਦਾ ਮੈਂ ਆਮ ਲੋਕਾਂ ਦਾ ਚੁਣਿਆ ਹੋਇਆ ਨਮੁੰਦਾ ਪਰ ਆ ਨਮੁੰਦੇ ਚੁਣੇ ਹੋਏ ਦੇ ਹਰਕਤਾਂ ਨੇ ਇਹਦੀਆਂ ਸਵੇਰੇ ਸਾਰਾ ਪ੍ਰਸ਼ਾਸਨ ਮਲੇਰਕੋਟ ਦਾ 60 ਵਜੇ ਤੋਂ ਮੀਟਿੰਗ ਦੇ ਵਿੱਚ ਬਹਿ ਕੇ ਗੱਲਬਾਤ ਕਰਦੇ ਐ ਪਰ ਦੂਸਰੀ ਸਾਈਡ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਾ ਕੱਢ ਕੇ ਚੁੱਪ ਚਬੀ ਤੇ ਹਰਕਤਾਂ ਦੇ ਆਉਂਦਾ ਜਿਹੜੀ ਸਾਡੀ ਆਵਾਜ਼ ਆ ਕਿ ਸਵੇਰ ਤੋਂ ਸੀਗੀ ਇੱਥੇ ਸਾਨੂੰ ਪਤਾ ਸੀਗਾ ਕਿ ਇਸ ਹਰਕਤ ਦੇ ਪ੍ਰਸ਼ਾਸਨ ਆਊਗਾ ਪ੍ਰਸ਼ਾਸਨ ਇੱਥੇ ਤੱਕ ਆਊਗਾ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਬਗਾਨੇ ਧੀਆਂ ਬੁੱਤਾਂ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਗੋਲੀਆਂ ਮਾਰ ਕੇ ਭਗਵੰਤ ਮਾਨ ਨੂੰ ਕਬਜ਼ਾ ਲੈ ਕੇ ਦੇਣਾ ਭਗਵਾਨਤ ਮਾਨੋ ਨੇ ਯਾਰੀਆਂ ਪਗਾਉਣੀਆਂ ਨੇ ਕਾਰਬੋਡੇਟ ਕਰਾਣਿਆਂ ਨੂੰ ਕਬਜ਼ਾ ਲੈ ਕੇ ਦੇਣਾ ਕਿਸੇ ਦੀ ਜ਼ਮੀਨ ਜਾਂਦੀ ਆ ਜਾਵੇ ਕਿਸੇ ਦਾ ਮਕਾਨ ਜਾਂਦਾ ਜਾਵੇ ਇਸ ਹਰਕਤ ਤੇ ਆਏ ਹੋਇਆ ਭਰਾਵੋ ਇਹ ਜੇਕਰ ਤੁਸੀਂ ਇਹ ਜ਼ਮੀਨਾਂ ਬਚਾਉਣੀਆਂ ਤਾਂ ਭਰਾਵੋ ਆਪਾਂ ਪਹਿਲਾਂ ਦੇ ਕਹਿੰਦੇ ਆਉਣੇ ਆ ਕੇ ਜਾਨਾ ਦੇਣੀਆਂ ਪੈਣਗੀਆਂ ਸਿਰ ਲਾਉਣੇ ਪੈਣਿਆ ਜ਼ਮੀਨਾਂ ਸਿਰ ਮੰਗਦੀਆਂ ਨੇ ਆ ਸਿਰ ਮੰਗਦੀਆਂ ਨੇ ਐਵੇਂ ਜ਼ਮੀਨਾਂ ਬਚਾਉਣੀਆਂ ਪੈਣਗੀਆਂ ਸਿਰ ਲਾਉਣੇ ਪੈਣੇ ਆ ਇਹਨਾਂ ਦਾ ਸਿਰ ਪਟਵਾਉਣੇ ਪੈਣੇ ਆ ਜੇ ਉੱਚ ਅਧਿਕਾਰੀ ਐਸ ਕਦਰ ਤੇ ਆਏ ਆ ਕਿ ਇਹਨਾਂ ਦੇ ਸਿਰ ਪਾੜਦੇ ਉਹਨਾਂ ਦੇ ਗੋਲੀਆਂ ਮਾਰਦੇਓ ਗੋਲੀਆਂ ਮਾਰ ਕੇ ਕਬਜ਼ੇ ਕਰ ਲਿਓ ਤਾਂ ਭਰਾਵੋ ਇਹ ਦੀ ਤਿਆਰਖਾ ਆ ਆ ਕਿਸਾਨਾਂ ਦੀ ਪੁੱਤਾਂ ਨਾਲ ਪੜੀ ਸੀ ਫਸਲ ਜਿਹੜਾ ਕਾਨੂੰਨ ਇਹ ਕਹਿੰਦਾ ਹੈ ਕਿ ਫਸਲ ਵੱਢੀ ਤੋਂ ਕਬਜ਼ਾ ਪ੍ਰਸ਼ਾਸਨ ਲੈ ਸਕਦਾ ਪਰ ਉਦੋਂ ਪ੍ਰਸ਼ਾਸਨ ਗੂੜੀ ਨੀਂਦ ਸੁੱਤਾ ਰਹਿੰਦਾ ਹੈ ਜਦੋਂ ਜ਼ਮੀਨਾਂ ਖਾਲੀ ਹੁੰਦੀਆਂ ਨੇ ਪੈਸੇ ਦੇ ਕੇ ਉਦੋਂ ਕਬਜ਼ੇ ਲੈ ਸਕਦਾ ਪਰ ਜਿਹੜੀ ਆ ਸਾਡੀਆਂ ਜ਼ਮੀਨਾਂ ਦੇ ਕਬਜ਼ੇ ਹੈ ਕਰ ਲੂ ਪ੍ਰਸ਼ਾਸਨ ਅੱਜ ਜ਼ੋਰ ਤੇ ਕਿਉਂਕਿ ਗਿਣਤੀ ਥੋੜੀ ਹੂ ਪਰ ਇਹਦਾ ਸਵੇਰੇ ਜਵਾਬ ਜਿਵੇਂ ਲੁਧਿਆਣੇ ਦੇ ਵਿੱਚ ਦਿੱਤਾ ਸੀਗਾ ਉਸੇ ਤਰ੍ਹਾਂ ਮਿਲੂ ਜਿਹੜੇ ਆਦਿਆਂ ਫਸਲਾਂ ਦੀ ਬਰਬਾਦੀ ਹੋਣੀ ਆ ਉਹ ਜਿਹੜਾ ਅਧਿਕਾਰੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਤਾਂ ਪਰਪਾਈ ਵੀ ਕੇਜੂਗ ਰਾਹ ਕਰਾਉਂਦੀ ਆਈ ਆ ਕਰਾਉਂਦੀ ਰਹੂਗੀ ਕਿਉਂਕਿ ਭਰਾਵੋ ਇਸ ਕਦਰ ਤੱਕ ਇਥੋਂ ਦੇ ਪ੍ਰਸ਼ਾਸਨ ਆਉਂਦੇ ਹੁੰਦੇ ਆ ਇਹ ਆਪਦੀ ਇਸ ਹਰਕਤ ਤੇ ਆਉਂਦੇ ਆ ਲੋਕਾਂ ਦੀਆਂ ਜਾਨਾਂ ਮਾਨਾਂ ਦੀ ਇਹਨਾਂ ਨੂੰ ਕੋਈ ਦੀ ਪਰਵਾਹ ਨਹੀਂ ਹੈਗੀ ਇਹ ਇਸ ਤਰ੍ਹਾਂ ਲੋਕਾਂ ਦੀਆਂ ਜਾਨਾਂ ਲੈਂਦੇ ਆਗੇ ਲੋਕ ਇੱਕ ਤਾਂ ਬਾਦ ਜਿੰਦਾਬਾਦ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਜਿੰਦਾਬਾਦ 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 ਮਲੇਰ ਕੋਟਲਾ ਕਟਿਆ ਪ੍ਰਸ਼ਾਸਨ ਮਰਦਾਬਾਦ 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 ਜ਼ਮੀਨਾਂ ਤੇ ਕਬਜ਼ਾ ਰੋਕ ਦੇ ਆਗੇ ਬੱਚਾ ਬੱਚੀ ਚਾਕ ਦੇ ਆਗੇ ਬੱਚਾ ਬੱਚੀ ਚਾਕ ਦੇ ਆਗੇ ਜ਼ਮੀਨਾਂ ਦੇ ਕਬਜ਼ੇ ਰੋਕ ਦੇ ਬੱਚਾ ਉਹਨਾਂ ਦੀਆਂ ਜ਼ਮੀਨਾਂ ਦੇ ੱਤਕੇ ਨਾਲ ਕਬਜ਼ੇ ਕਰਨ ਵਾਲਾ ਪ੍ਰੋਸੈਸ ਮਰਦਾਬਾਦ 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 ਲੋਕ ਕਹਿੰਦੇ ਜਿੰਦਾਬਾਦ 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 ਲੋਕ ਕਹਿੰਦੇ ਜਿੰਦਾਬਾਦ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਮੁਰਦਾਬੋਦ ਕਾਰਵੇਟ ਕਰਾਂ ਦੀ ਕੌਲੀ ਚੱਟ ਦਲਾਲ ਸਰਕਾਰ ਮੁਰਦਾਬੋਦ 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 ਪਗਮਤ ਮਾਰ ਸਰਕਾਰ ਮੁਰਦਾਬੋਦ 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 ਟੱਕੇ ਨਾਲ ਜ਼ਮੀਨਾਂ ਦਾ ਕਬਜ਼ੇ ਕਰਨ ਵਾਲਾ ਪ੍ਰਸ਼ਾਸਨ ਮੁਰਦਾਬੋਦ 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 ਟੱਕੇ ਨਾਲ ਜ਼ਮੀਨਾਂ ਦਾ ਕਬਜ਼ੇ ਕਰਨ ਵਾਲਾ ਪ੍ਰਸ਼ਾਸਨ ਮੁਰਦਾਬੋਦ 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 ਲੋਕ ਇੱਕਤਾ ਜਿੰਦਾਬਾਦ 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 ਕਿਸਾਨਾਂ ਮਜ਼ਦੂਰਾਂ ਦਾ ਜਿੰਦਾਬਾਦ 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 ਕਿਸਾਨਾਂ ਮਜ਼ਦੂਰਾਂ ਦਾ ਇੱਕਾ ਜਿੰਦਾਬਾਦ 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 ਲੋਕ ਇੱਕਤਾ ਜਿੰਦਾਬਾਦ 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 ਸੰਘਰਸ਼ੀ ਲੋਕਾਂ ਦਾ ਇੱਕਾ ਜਿੰਦਾਬਾਦ ਖੋ ਕਦਮ ਕਦਮ ਤੇ ਲੜਨਾ ਸਿੱਖੋ ਲੋ ਦੇ ਤਜਦਾਬੋਤ ਜਿੰਦਾਬਾਦ ਸੰਗਰਸ਼ੀ ਲੋਕਾਂ ਦਾ ਇਕਾ ਜਿੰਦਾਬਾਦ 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 ਲੋ ਦੇ ਤਜਦਾਬੋਤ ਜਿੰਦਾਬਾਦ ਸੰਗਰਸ਼ੀ ਲੋਕਾਂ ਦਾ ਇਕਾ ਜਿੰਦਾਬਾਦ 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 ਮਲੇਰਕੋਟ ਦਾ ਕੱਢਿਆ ਪ੍ਰਸਾਦਨ ਮੁਰਦਾਬਾਦ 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 ਟੱਕੇ ਨਾਲ ਜ਼ਮੀਨਾਂ ਦਾ ਕਬਜ਼ਾ ਕਰਨ ਵਾਲੇ ਪ੍ਰਧਾਨ ਮਰਦਾਬੋਦ ਜਿੰਦਾਬਾਦ ਠੱਕੇ ਨਾਲ ਜ਼ਮੀਨਾਂ ਦਾ ਕਬਜ਼ਾ ਕਰਨ ਵਾਲਾ ਪੁਲਿਸ ਪ੍ਰਧਾਨ ਮਰਦਾਬੋਦ ਜਿੰਦਾਬਾਦ ਜਿੰਦਾਬਾਦ ਲੋਕ ਇੱਕਤਾ ਜਿੰਦਾਬਾਦ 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 ਲੋਕ ਇੱਕਤਾ ਜਿੰਦਾਬਾਦ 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 ਸੰਘਰਸ਼ੀ ਲੋਕਾਂ ਦਾ ਇੱਕਤਾ ਜਿੰਦਾਬਾਦ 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 ਲੋਕ ਇੱਕਤਾ ਜਿੰਦਾਬਾਦ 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 ਸੰਘਰਸ਼ੀ ਲੋਕਾਂ ਦਾ ਜਿੰਦਾਬਾਦ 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 ਸਾਡੀਆਂ ਮਾਵਾਂ ਪਣਦੇ ਕਾ ਜਿੰਦਾਬਾਦ ਜਿੰਦਾਬਾਦ ਹਾਂ ਉਹਨਾਂ ਜੀ ਲਾਓ ਨਾਰੇ ਲਾਓ ਪ੍ਰਧਾਨ ਜੀ ਨਾਰੇ ਲਾਓ ਨਾਰੇ ਲਾਓ ਤੁਸੀਂ ਦੇਖ ਸਕਦੇ ਹੋ ਆਖੀ ਕਿਸਾਨ ਜੁਨਿਆਰੇ ਕਟਾ ਪਰਹਾ ਜਿੰਦਾਬਾਦ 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 ਇਥੋਂ ਦਾ ਕਟਿਆ ਪੁਲਿਸ ਪ੍ਰਸ਼ਾਸਨ ਮੋਟਾਬ ਜਿੰਦਾਬਾਦ ਜਿੰਦਾਬਾਦ ਜਿਹੜੀਆਂ ਧੱਕੇ ਦੇ ਨਾਲ ਜ਼ਮੀਨਾਂ ਐਕੁਆਇਰ ਕਰਨ ਪਹੁੰਚੇ ਆ ਪ੍ਰਸ਼ਾਸਨ ਜਿਹੜਾ ਮੀਟਿੰਗਾਂ ਦੇ ਵਿੱਚ ਇਹ ਕਹਿੰਦੇ ਐ ਕਿ ਅਸੀਂ ਬੈਠ ਕੇ ਮਸਲੇ ਹੱਲ ਕਰਾਂਗੇ ਪਰ ਐ ਧੱਕੇ ਦੇ ਨਾਲ ਇਥੋਂ ਦਾ ਪ੍ਰਸ਼ਾਸਨ ਇਹਨਾਂ ਦੇ ਕੰਮ ਨਹੀਂ ਹੋਣਗੇ ਆ ਕਿਸਾਨਾਂ ਦੇ ਨਾਲ ਧੱਕਾ ਕਰਨ ਆਇਆ ਐ ਇਹਨਾਂ ਤੇ ਲਾਠੀਆਂ ਚਲਾਉਣ ਆਇਆ ਇਹਨਾਂ ਦੇ ਡਾਂਗਾਂ ਚਲਾਉਣ ਆਇਆ ਤਾ ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਯੂਨੀਅਨ ਇੱਕ ਤਾਕਰਾਹ ਜਿੰਦਾਬਾਦ ਜਿੰਦਾਬਾਦ ਇਹੋ ਭਾਰਤੀ ਕਿਸਾਨ ਜਿਹੜੇ ਧੱਕੇ ਦੇ ਨਾਲ ਜਿੰਦਾਬਾਦ ਕਬਜ਼ਾ ਕਰਨ ਆਉਂਦੇ ਆ ਉਹਨਾਂ ਦੀ ਹਮਾਇਤ ਤੇ ਪ੍ਰਸ਼ਾਸਨ ਆਉਂਦਾ ਹੁੰਦਾ ਹੈ ਜਿੰਦਾਬਾਦ ਮੁਰਦਾਬਾਦ ਉਹਨਾਂ ਦੀ ਹਮਾਇਤ ਤੇ ਜਿੰਦਾਬਾਦ ਧੱਕੇ ਦੇ ਨਾਲ ਜ਼ਮੀਨਾਂ ਕੁਆਇਰ ਕਰਨ ਇਥੋਂ ਦਾ ਪ੍ਰਸ਼ਾਸਨ ਆਇਆ ਹੋਇਆ ਹੈ ਮੁਰਦਾਬਾਦ ਜਿੰਦਾਬਾਦ ਇਥੋਂ ਦੀਆਂ ਕੱਟੀਆਂ ਸਰਕਾਰਾਂ ਮੁਰਦਾਬਾਦ ਖੁਦਾਬਾਦ ਕੋਈ ਨਹੀਂ ਆਪਾਂ ਨਹੀਂ ਹੋਣਾ ਕੋਈ ਨਹੀਂ ਆਉਂਦਾ ਪ੍ਰਧਾਨ ਜੀ ਟਰੈਕਟਰ ਲਾਵਾ ਕਰੋ ਟਰੈਕਟਰ ਨਾ ਨਾ ਕੋਈ ਚੱਕਰ ਨਹੀਂ ਹੈਗਾ ਨਹੀਂ ਲਾ ਕੇ ਦੇਖ ਲੈਣੇ ਪ੍ਰਸ਼ਾਸਨ ਨੂੰ ਵੀ ਅਫਸਰਾਂ